ਅਰਸ਼ ਜਦੋਂ ਦੀ ਪੇਕਿਆਂ ਤੋਂ ਵਾਪਸ ਆਈ ਸੀ, ਗੁਰਤੇਜ ਉਸ ਨੂੰ ਕੁਝ ਬਦਲਿਆ ਬਦਲਿਆ ਮਹਿਸੂਸ ਕਰ ਰਿਹਾ ਸੀ। ਪਹਿਲਾਂ ਤਾਂ ਉਹ ਉਸਦੇ ਦਫ਼ਤਰ ਜਾਣ ਤੋਂ ਪਹਿਲਾਂ ਹੀ ਉਸਦੀ ਹਰ ਇੱਕ ਚੀਜ਼ ਤਿਆਰ ਰੱਖਦੀ ਸੀ, ਉਸਦੀ ਹਰ ਇੱਕ ਜ਼ਰੂਰਤ ਦਾ ਧਿਆਨ ਰੱਖਦੀ। ਨਾਸ਼ਤਾ, ਟਿਫਨ, ਘੜੀ, ਮੋਬਾਈਲ, ਪੈਨ, ਰੁਮਾਲ, ਕਿਤੇ ਕੁਝ ਰਹਿ ਨਾ ਜਾਏ। ਉਹ ਨਹਾ ਕੇ ਨਿਕਲਦਾ ਤਾਂ ਧੋਏ ਹੋਏ ਪ੍ਰੈਸ ਕੱਪੜੇ, ਪਾਲਿਸ਼ ਕੀਤੇ ਹੋਏ ਬੂਟ ਉਸਨੂੰ ਤਿਆਰ ਮਿਲਦੇ। ਹਰ ਰੋਜ਼ ਵਧੀਆ ਡਿਨਰ, ਸੰਡੇ ਨੂੰ ਸਪੈਸ਼ਲ ਲੰਚ, ਸੁੰਦਰ ਸੱਜਿਆ ਘਰ, ਮੁਸਕਾਨ ਨਾਲ ਖਿਲਿਆ ਖਿਲਿਆ ਚਿਹਰਾ, ਹਰ ਵਕਤ ਅੱਖਾਂ ਵਿੱਚ ਪਿਆਰ। ਗੁਰਤੇਜ ਦੀ ਸੇਵਾ ਵਿੱਚ ਵਿਛੀ ਰਹਿਣ ਵਾਲੀ ਅਰਸ਼ ਦੇ ਰੰਗ ਢੰਗ ਪੇਕਿਆਂ ਤੋਂ ਵਾਪਸ ਆਉਣ ਦੇ ਦਿਨ ਤੋਂ ਹੀ ਕੁਝ ਵੱਖਰੇ ਨਜ਼ਰ ਆ ਰਹੇ ਸੀ। ਹੁਣ ਉਸਨੂੰ ਕੋਈ ਚੀਜ਼ ਟਾਈਮ ਤੇ ਆਪਣੀ ਜਗ੍ਹਾ ਤੇ ਨਾ ਮਿਲਦੀ। ਉਹ ਪੁੱਛਦਾ ਤਾਂ ਉਸੇ ਵਕਤ ਉਲਟਾ ਜਵਾਬ ਮਿਲ ਜਾਂਦਾ ਕਿ ਕੁਝ ਆਪ ਵੀ ਕਰ ਲਿਆ ਕਰੋ, ਮੈਂ ਇਕੱਲੀ ਕਿੰਨਾ ਕੁ ਕਰਾਂ। ਅਰਸ਼ ਦਾ ਇਹ ਬਦਲਿਆ ਵਿਵਹਾਰ ਦੇਖ ਕੇ ਗੁਰਤੇਜ ਆਪਣੇ ਦਿਮਾਗ ਦੇ ਘੋੜੇ ਇੱਧਰ-ਉੱਧਰ ਦੌੜਾਉਣ ਲੱਗਿਆ ਸੀ। ਉਸ ਦਿਨ ਦਫ਼ਤਰ ਦੀ ਪੁਰਾਣੀ ਫਰੈਂਡ ਮੈਨੂੰ ਬਿਮਾਰ ਜਾਣ ਕੇ ਦੇਖਣ ਘਰ ਆ ਗਈ ਸੀ। ਕਿਤੇ ਇਸ ਵਜ੍ਹਾ ਨਾਲ ਅਰਸ਼ ਨੂੰ ਕੁਝ ਗਲਤ ਫੀਲ ਤਾਂ ਨਹੀਂ ਹੋ ਗਿਆ, ਜਾਂ ਫਿਰ ਅਰਸ਼ ਦੀ ਨਵੀਂ ਭਾਬੀ ਨੇ ਤਾਂ ਨਹੀਂ ਉਸ ਨੂੰ ਕਿਤੇ ਕੋਈ ਨਵੀਂ ਪੱਟੀ ਪੜ੍ਹਾ ਕੇ ਭੇਜਿਆ। ਬਹੁਤ ਤੇਜ਼ ਲੱਗਦੀ ਹੈ ਉਸਦੀ ਭਾਬੀ। ਜਾਂ ਫਿਰ ਦਫ਼ਤਰ ਵਿੱਚ ਬਿਜ਼ੀ ਰਹਿਣ ਕਾਰਨ ਅੱਜ ਕੱਲ੍ਹ ਮੈਂ ਅਰਸ਼ ਨੂੰ ਘੱਟ ਟਾਈਮ ਦੇ ਰਿਹਾ। ਘਰ ਵਿੱਚ ਇਕੱਲੇ ਪਏ ਬੋਰ ਹੋ ਜਾਂਦੀ ਹੋਵੇਗੀ ਸ਼ਾਇਦ। ਪੇਕਿਆਂ ਵਿੱਚ ਜੁਆਇੰਟ ਫੈਮਿਲੀ ਜੋ ਹੈ, ਸਾਡਾ ਹਜੇ ਕੋਈ ਬੱਚਾ ਵੀ ਤਾਂ ਨਹੀਂ ਹੈ ਜਿਸ ਨਾਲ ਉਸਦਾ ਮਨ ਲੱਗਿਆ ਰਹੇ। ਪਰ ਉਸਨੇ ਆਪ ਹੀ ਤਾਂ ਕਿਹਾ ਸੀ ਕਿ 2-3 ਸਾਲ ਬਾਅਦ ਹੀ ਬੱਚੇ ਬਾਰੇ ਸੋਚਾਂਗੇ। ਉਸਨੂੰ ਹੀ ਪੁੱਛ ਲਵਾਂ ਕਿ ਮੇਰੇ ਤੋਂ ਕਿਹੜੀ ਗਲਤੀ ਹੋ ਗਈ ਆ, ਪਰ ਪੁੱਛਣ ਤੇ ਸਹੀ ਨਾਲ ਜਵਾਬ ਵੀ ਨਹੀਂ ਦਿੰਦੀ ਅੱਜ ਕੱਲ੍ਹ। ਗੁਰਤੇਜ ਬੈਠਾ ਸੋਚਾਂ ਸੋਚੀ ਜਾ ਰਿਹਾ ਸੀ। ਗੁਰਤੇਜ, ਮੈਂ ਖਾਣਾ ਬਣਾ ਦਿੱਤਾ, ਖਾ ਲਓ, ਬਾਕੀ ਦਾ ਫਰਿੱਜ ਵਿੱਚ ਰੱਖ ਦਿਓ ਤੇ ਮੈਨੂੰ ਸ਼ਾਇਦ ਆਉਣ ਵਿੱਚ ਦੇਰ ਹੋ ਜਾਵੇ। ਇੱਕ ਫਰੈਂਡ ਦੇ ਘਰ ਕਿੱਟੀ ਪਾਰਟੀ ਹੈ, ਮੈਂ ਉੱਥੇ ਜਾ ਰਹੀ ਹਾਂ। ਅਰਸ਼ ਦੀ ਸਪਾਟ ਆਵਾਜ਼ ਸੁਣਾਈ ਦਿੱਤੀ। ਸੰਡੇ ਨੂੰ ਕੌਣ ਕਿੱਟੀ ਪਾਰਟੀ ਰੱਖਦਾ? ਇੱਕ ਦਿਨ ਹੀ ਤਾਂ ਸਾਰੇ ਜੈਂਟਸ ਘਰ ਹੁੰਦੇ ਨੇ ਤੇ ਅਸੀਂ ਤਾਂ ਰੋਜ਼ ਘਰ ਹੀ ਪਈਆਂ ਰਹਿੰਦੀਆਂ, ਉਹਦਾ ਕੀ? ਕੱਲ੍ਹ ਮੈਂ ਤੁਹਾਡੇ ਕੱਪੜੇ ਬੈੱਡ ਤੇ ਖਿਲਰੇ ਦੇਖੇ ਸੀ, ਉਹਨਾਂ ਨੂੰ ਸਮੇਟ ਕੇ ਰੱਖ ਦਿਓ। ਮੇਰੀ ਸਮਝ ਵਿੱਚ ਨਹੀਂ ਆਉਂਦਾ ਕਿ ਮੇਰੇ ਲਈ ਕਿਉਂ ਛੱਡ ਕੇ ਜਾਂਦੇ ਹੋ, ਮੈਨੂੰ ਘਰ ਵਿੱਚ ਹੋਰ ਵੀ ਕੰਮ ਹੁੰਦੇ ਨੇ। ਅਰਸ਼ ਨੇ ਨਾਰਾਜ਼ਗੀ ਨਾਲ ਕਿਹਾ ਤੇ ਇੱਕਦਮ ਦਰਵਾਜ਼ਾ ਬੰਦ ਕਰਕੇ ਚਲੀ ਗਈ। ਗੁਰਤੇਜ ਸੋਚਣ ਲੱਗਿਆ, ਪਹਿਲਾਂ ਵੀ ਤਾਂ ਐਵੇਂ ਹੀ ਸਾਰਾ ਕੁਝ ਛੱਡ ਕੇ ਚਲਾ ਜਾਂਦਾ ਸੀ। ਉਦੋਂ ਤਾਂ ਅਰਸ਼ ਉਸਦੇ ਸਾਰੇ ਕੰਮ ਖੁਸ਼ੀ-ਖੁਸ਼ੀ ਕਰ ਦਿੰਦੀ ਸੀ, ਤਾਂ ਹੁਣ ਉਸਨੇ ਅਜਿਹਾ ਕੀ ਕਰ ਦਿੱਤਾ ਜੋ ਅਰਸ਼ ਉਸ ਤੋਂ ਦੂਰ-ਦੂਰ ਰਹਿਣ ਲੱਗੀ ਹੈ।
ਠੀਕ ਹੈ, ਉਹ ਹੁਣ ਆਪਣੇ ਕੰਮ ਦਾ ਜ਼ਿਆਦਾ ਬੋਝ ਅਰਸ਼ ਤੇ ਨਹੀਂ ਪਾਵੇਗਾ, ਆਪਣੇ ਸਾਰੇ ਕੰਮ ਆਪ ਹੀ ਕਰ ਲਿਆ ਕਰੇਗਾ। ਇਹ ਸੋਚਦੇ ਹੋਏ ਗੁਰਤੇਜ ਨੇ ਜਿਵੇਂ ਤਿਵੇਂ ਬੇਮਨ ਨਾਲ ਖਾਣਾ ਖਾਇਆ। ਅਰਸ਼ ਦਾ ਬਣਾਇਆ ਖਾਣਾ ਬੇਸਵਾਦ ਤਾਂ ਕਦੇ ਨਹੀਂ ਬਣਿਆ, ਭਾਵੇਂ ਉਹ ਖਿਚੜੀ ਹੀ ਕਿਉਂ ਨਾ ਬਣਾਵੇ। ਇਸੇ ਕਾਰਨ ਹੀ ਤਾਂ ਉਸਦਾ ਬਾਹਰ ਦਾ ਖਾਣਾ ਬਿਲਕੁਲ ਹੀ ਛੁੱਟ ਗਿਆ ਸੀ। ਪਰ ਹੁਣ ਤਾਂ ਕਦੇ ਨਮਕ ਜ਼ਿਆਦਾ ਤੇ ਕਦੇ ਘੱਟ, ਕਦੇ ਸਬਜ਼ੀ ਕੱਚੀ ਹੁੰਦੀ ਤੇ ਜਲੀਆਂ-ਜਲੀਆਂ ਰੋਟੀਆਂ। ਹੋਇਆ ਕੀ ਆ ਉਹਨੂੰ? ਉਹ ਹੈਰਾਨ ਸੀ। ਉਸਦੀ ਸਮਝ ਵਿੱਚ ਕੁਝ ਨਹੀਂ ਸੀ ਆ ਰਿਹਾ। ਗੁਰਤੇਜ ਤੇ ਅਰਸ਼ ਦੇ ਵਿਆਹ ਨੂੰ ਹਜੇ ਇੱਕ ਸਾਲ ਹੀ ਹੋਇਆ ਸੀ ਤੇ ਇਹ ਇੱਕ ਸਾਲ ਬਹੁਤ ਹੀ ਖੂਬਸੂਰਤੀ ਨਾਲ ਬੀਤਿਆ। ਦੋਨੋਂ ਇੱਕ ਦੂਜੇ ਦਾ ਬਹੁਤ ਖਿਆਲ ਰੱਖਦੇ। ਹਜੇ ਇੱਕ ਮਹੀਨਾ ਪਹਿਲਾਂ ਹੀ ਅਰਸ਼ ਆਪਣੇ ਪੇਕੇ ਰਹਿਣ ਗਈ ਸੀ ਤੇ ਹੁਣ ਜਦੋਂ ਦੀ ਇੱਕ ਮਹੀਨੇ ਬਾਅਦ ਆਪਣੇ ਪੇਕਿਆਂ ਤੋਂ ਵਾਪਸ ਆਈ ਹੈ, ਉਸ ਦਾ ਵਿਵਹਾਰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ। ਗੁਰਤੇਜ ਇਹ ਸੋਚਦੇ ਹੋਏ ਮਨ ਹੀ ਮਨ ਬੁੜਬੁੜਾਇਆ ਕਿ ਚੱਲ ਪੁੱਤ, ਹੋਸਟਲ ਦੇ ਦਿਨ ਯਾਦ ਕਰ ਤੇ ਅੱਜ ਕੁਝ ਚੰਗਾ ਜਿਹਾ ਬਣਾ ਆਪਣੀ ਅਰਸ਼ ਨੂੰ ਖੁਸ਼ ਕਰਨ ਦੇ ਲਈ। ਜਦੋਂ ਤੱਕ ਅਰਸ਼ ਘਰ ਵਾਪਸ ਆਊ, ਵਧੀਆ ਜਿਹਾ ਡਿਨਰ ਤਿਆਰ ਦੇਖ ਕੇ ਖੁਸ਼ ਹੋ ਜਾਊ। ਹਮੇਸ਼ਾ ਉਹੀ ਖਾਣਾ ਬਣਾਉਂਦੀ ਹੈ, ਮੈਨੂੰ ਵੀ ਤਾਂ ਉਸਦੇ ਲਈ ਕੁਝ ਕਰਨਾ ਚਾਹੀਦਾ ਹੈ। ਫਿਰ ਉਸਨੂੰ ਯਾਦ ਆਇਆ ਕਿ ਅਰਸ਼ ਨੂੰ ਪੰਜਾਬੀ ਫਿਲਮਾਂ ਵੇਖਣਾ ਬਹੁਤ ਪਸੰਦ ਹੈ। ਉਸਨੇ ਟੀਵੀ ਤੇ ਇੱਕ ਪੰਜਾਬੀ ਮੂਵੀ ਸੈੱਟ ਕਰ ਲਈ ਤੇ ਬੜੀ ਮਿਹਨਤ ਨਾਲ ਦੋਨਾਂ ਦੀ ਪਸੰਦ ਦਾ ਖਾਣਾ ਤਿਆਰ ਕੀਤਾ। ਅਰਸ਼ ਵਾਪਸ ਆਈ ਤਾਂ ਉਸ ਦੀਆਂ ਕੋਸ਼ਿਸ਼ਾਂ ਨੂੰ ਦੇਖ ਕੇ ਮਨ ਹੀ ਮਨ ਬਹੁਤ ਖੁਸ਼ ਹੋਈ, ਪਰ ਬਾਹਰ ਤੋਂ ਆਪਣੀ ਖੁਸ਼ੀ ਨੂੰ ਜ਼ਾਹਰ ਨਹੀਂ ਹੋਣ ਦਿੱਤਾ। ਇਹੀ ਤਾਂ ਉਹ ਚਾਹੁਣ ਲੱਗੀ ਸੀ ਕਿ ਗੁਰਤੇਜ ਕਿਸੇ ਵੀ ਗੱਲ ਦੇ ਲਈ ਉਸ ਉੱਤੇ ਨਿਰਭਰ ਨਾ ਰਹੇ। ਆ ਕੇ ਉਸਨੇ ਕੜ੍ਹੀ ਨੂੰ ਥੋੜ੍ਹਾ ਜਿਹਾ ਠੀਕ ਕੀਤਾ। ਡਿਨਰ ਵੀ ਚੁੱਪਚਾਪ ਹੋ ਗਿਆ। ਮੂਵੀ ਦੇਖਦੇ ਹੋਏ ਵੀ ਅਰਸ਼ ਬਿਲਕੁਲ ਚੁੱਪ ਰਹੀ। ਉਸਦੀ ਚੁੱਪੀ ਗੁਰਤੇਜ ਨੂੰ ਚੁਭਣ ਲੱਗੀ ਸੀ, ਇਸ ਲਈ ਬੋਲਿਆ, ਕੋਈ ਗੱਲ ਹੈ ਤਾਂ ਮੈਨੂੰ ਦੱਸ ਅਰਸ਼, ਐਵੇਂ ਚੁੱਪ-ਚੁੱਪ ਨਾ ਰਹਿ। ਮੇਰੇ ਤੋਂ ਕੁਝ ਗਲਤ ਹੋ ਗਿਆ ਜਾਂ ਮੇਰਾ ਸਾਥ ਤੈਨੂੰ ਹੁਣ ਚੰਗਾ ਨਹੀਂ ਲੱਗਦਾ? ਉਸਦੀ ਗੱਲ ਦਾ ਜਵਾਬ ਦੇਣ ਦੀ ਬਜਾਏ ਅਰਸ਼ ਰੁਕ ਕੇ ਰੁੱਖੀ ਆਵਾਜ਼ ਵਿੱਚ ਬੋਲੀ, ਜਦ ਤੁਹਾਨੂੰ ਪੰਜਾਬੀ ਫਿਲਮਾਂ ਪਸੰਦ ਹੀ ਨਹੀਂ ਤਾਂ ਮੇਰੀ ਪਸੰਦ ਦੀ ਫਿਲਮ ਕਿਉਂ ਲਾਈ ਤੁਸੀਂ? ਚੰਗਾ ਹੁੰਦਾ ਕਿ ਤੁਸੀਂ ਆਪਣੇ ਦੋਸਤਾਂ ਨੂੰ ਲੈ ਕੇ ਕੋਈ ਆਪਣੀ ਪਸੰਦ ਦੀ ਇੰਗਲਿਸ਼ ਮੂਵੀ ਇੰਜੋਏ ਕਰਦੇ। ਜ਼ਬਰਦਸਤੀ ਮੇਰੇ ਕਾਰਨ ਪੰਜਾਬੀ ਮੂਵੀ ਦੇਖਣ ਦੀ ਕੀ ਜ਼ਰੂਰਤ ਹੈ? ਉਸ ਦੀ ਗੱਲ ਸੁਣ ਕੇ ਗੁਰਤੇਜ ਉਸ ਦਾ ਚਿਹਰਾ ਦੇਖਦਾ ਹੀ ਰਹਿ ਗਿਆ ਕਿ ਜੋ ਅਰਸ਼ ਰਾਤ ਦਿਨ ਉਸ ਨੂੰ ਦੋਸਤਾਂ ਨਾਲ ਜਾਣ ਤੋਂ ਅਤੇ ਆਪਣੇ ਨਾਲ ਪੰਜਾਬੀ ਫਿਲਮਾਂ ਦੇਖਣ ਲਈ ਜ਼ਿੱਦ ਕਰਦੀ ਸੀ, ਉਹ ਅੱਜ ਉਲਟੀਆਂ ਗੱਲਾਂ ਕਿਉਂ ਕਰ ਰਹੀ ਹੈ।
ਕਿਉਂ ਉਸ ਤੋਂ ਦੂਰ-ਦੂਰ ਰਹਿਣ ਲੱਗੀ ਹੈ? ਕੀ ਕਿਸੇ ਹੋਰ ਨੇ ਉਸਦੇ ਦਿਲ ਵਿੱਚ ਜਗ੍ਹਾ ਤਾਂ ਨਹੀਂ ਬਣਾ ਲਈ? ਫਿਰ ਉਸਨੇ ਸਿਰ ਝਟਕਿਆ ਕਿ ਅਜਿਹਾ ਉਹ ਸੋਚ ਵੀ ਕਿਵੇਂ ਸਕਦਾ ਹੈ। ਉਸ ਨੂੰ ਪਾਗਲਾਂ ਦੀ ਤਰ੍ਹਾਂ ਪਿਆਰ ਕਰਨ ਵਾਲੀ ਅਰਸ਼ ਅਜਿਹਾ ਕਦੇ ਨਹੀਂ ਕਰ ਸਕਦੀ। ਉਹ ਬਸ ਇਹੀ ਚਾਹੁੰਦੀ ਹੈ ਨਾ ਕਿ ਮੈਂ ਆਪਣੇ ਸਾਰੇ ਕੰਮ ਆਪ ਕਰਾਂ, ਤਾਂ ਮੈਂ ਆਪ ਹੀ ਕਰਾਂਗਾ। ਉਦੋਂ ਤਾਂ ਉਹ ਖੁਸ਼ ਹੋਊ ਨਾ, ਤੇ ਮੈਨੂੰ ਆਪਣੀ ਪਹਿਲੀ ਵਾਲੀ ਅਰਸ਼ ਵਾਪਸ ਮਿਲ ਜਾਊਗੀ। 2-3 ਮਹੀਨੇ ਵਿੱਚ ਗੁਰਤੇਜ ਨੇ ਆਪਣੇ ਆਪ ਨੂੰ ਕਾਫੀ ਬਦਲ ਲਿਆ। ਅਰਸ਼ ਨਾਲ ਘਰ ਦੇ ਸਾਰੇ ਕੰਮਾਂ ਵਿੱਚ ਹੱਥ ਵਟਾਉਣ ਲੱਗਾ। ਹੁਣ ਹਰ ਸੰਡੇ ਕੱਪੜੇ ਧੋਣ ਦੀ ਜ਼ਿੰਮੇਵਾਰੀ ਗੁਰਤੇਜ ਦੀ ਹੁੰਦੀ। ਕੁਝ ਖੁਦ ਪ੍ਰੈਸ ਕਰਦਾ, ਕੁਝ ਬਾਹਰ ਤੋਂ ਕਰਵਾ ਲੈਂਦਾ। ਘੜੀ, ਮੋਬਾਈਲ, ਚਾਰਜਰ ਸਾਰੀਆਂ ਚੀਜ਼ਾਂ ਧਿਆਨ ਨਾਲ ਰੱਖਦਾ। ਅਰਸ਼ ਨੂੰ ਇਹਨਾਂ ਬਾਰੇ ਪੁੱਛ ਕੇ ਕਦੇ ਪਰੇਸ਼ਾਨ ਨਹੀਂ ਕਰਦਾ ਸੀ। ਢਿੱਡ ਭਰਨ ਜੋਗਾ ਖਾਣਾ ਵੀ ਆਪਣੇ ਆਪ ਬਣਾ ਲੈਂਦਾ। ਦਫ਼ਤਰ ਜਾਣ ਤੋਂ ਪਹਿਲਾਂ ਕਮਰਾ ਠੀਕ ਕਰਕੇ ਜਾਂਦਾ। ਹੁਣ ਤਾਂ ਖੁਸ਼ ਹੈ ਅਰਸ਼? ਉਹ ਪੁੱਛਦਾ ਤਾਂ ਅਰਸ਼ ਹੌਲੇ ਜਿਹੇ ਮੁਸਕਰਾ ਦਿੰਦੀ, ਪਰ ਅੰਦਰ ਤੋਂ ਉਸ ਨੂੰ ਆਪਣੇ ਕੰਮ ਆਪ ਕਰਦੇ ਦੇਖ ਕੇ ਉਸ ਦਾ ਦਿਲ ਬਹੁਤ ਦੁਖਦਾ, ਪਰ ਉਹ ਅਜਿਹਾ ਕਰਨ ਲਈ ਮਜਬੂਰ ਸੀ। ਗੁਰਤੇਜ, ਨਵੀਂ ਇੰਗਲਿਸ਼ ਮੂਵੀ ਲੱਗੀ ਹੈ, ਜਾਓ ਆਪਣੇ ਦੋਸਤਾਂ ਨਾਲ ਜਾ ਕੇ ਦੇਖ ਆਓ। ਅਰਸ਼, ਤੂੰ ਮੈਨੂੰ ਆਪਣੇ ਤੋਂ ਦੂਰ ਕਿਉਂ ਕਰ ਰਹੀ ਹੈ? ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਕਿਵੇਂ ਦੀ ਖੁਸ਼ੀ ਹੈ ਤੇਰੀ। ਕੀ ਤੂੰ ਮੈਨੂੰ ਆਪਣੇ ਲਾਇਕ ਨਹੀਂ ਸਮਝਦੀ ਹੁਣ? ਗੁਰਤੇਜ, ਤੁਸੀਂ ਤਾਂ ਮੇਰੇ ਲਾਇਕ ਹੋ, ਪਰ ਮੈਂ। ਕਹਿੰਦੀ ਕਹਿੰਦੀ ਅਰਸ਼ ਰੁਕ ਗਈ। ਤੁਹਾਡੇ ਲਈ ਸੁਨੀਤਾ ਮਾਸੀ ਨੇ ਸਹੀ ਕੁੜੀ ਚੁਣੀ ਸੀ। ਉਹਨਾਂ ਦੀ ਨਣਦ ਦੀ ਕੁੜੀ। ਸੋਹਣੀ ਸੁਨੱਖੀ ਤੇ ਦੇਖਿਆ ਭਾਲਿਆ ਪਰਿਵਾਰ ਸੀ। ਤੁਹਾਡੇ ਨਾਲ ਹਰ ਤਰ੍ਹਾਂ ਤੋਂ ਮੈਚ ਕਰਦੀ ਸੀ। ਉਸਨੇ ਹਜੇ ਤੱਕ ਵਿਆਹ ਨਹੀਂ ਕਰਵਾਇਆ। ਮੇਰੀ ਵਜ੍ਹਾ ਕਰਕੇ ਉਸ ਨਾਲ ਤੁਹਾਡਾ ਰਿਸ਼ਤਾ ਹੁੰਦੇ ਹੁੰਦੇ ਰਹਿ ਗਿਆ। ਇਸੇ ਕਾਰਨ ਸੁਨੀਤਾ ਮਾਸੀ ਹਜੇ ਤੱਕ ਸਾਡੇ ਨਾਲ ਨਾਰਾਜ਼ ਹੈ। ਉਹਨਾਂ ਦੀ ਨਾਰਾਜ਼ਗੀ ਤੁਸੀਂ ਦੂਰ ਕਰ ਸਕਦੇ ਹੋ ਤਾਂ। ਕਿੱਥੇ ਤੂੰ ਇਹਨਾਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠ ਗਈ? ਅਸੀਂ ਦੋਨਾਂ ਨੇ ਇੱਕ ਦੂਜੇ ਨੂੰ ਆਪਣੇ ਲਈ ਪਸੰਦ ਕੀਤਾ, ਪਿਆਰ ਕੀਤਾ ਤੇ ਫਿਰ ਵਿਆਹ ਕੀਤਾ। ਹੁਣ ਪੁਰਾਣੀਆਂ ਗੱਲਾਂ ਕਿੱਥੋਂ ਤੈਨੂੰ ਯਾਦ ਆ ਗਈਆਂ? ਅੱਛਾ, ਮੈਨੂੰ ਦਫ਼ਤਰ ਜਾਣ ਲਈ ਦੇਰ ਹੋ ਰਹੀ ਹੈ, ਮੈਂ ਨਿਕਲਦਾ, ਆ ਕੇ ਗੱਲ ਕਰਾਂਗੇ। ਤੇ ਹਾਂ ਅਰਸ਼, ਤੂੰ ਕੁਝ ਵੀ ਕਰ ਲੈ, ਕੁਝ ਵੀ ਕਹਿ ਲੈ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਹਮੇਸ਼ਾ ਕਰਦਾ ਰਹਾਂਗਾ। ਬਾਏ ਕਰਦਾ ਹੋਇਆ ਗੁਰਤੇਜ ਆਪਣੇ ਦਫ਼ਤਰ ਚਲਾ ਗਿਆ। ਇਹੀ ਤਾਂ ਮੈਂ ਨਹੀਂ ਚਾਹੁੰਦੀ ਗੁਰਤੇਜ, ਤੁਹਾਨੂੰ ਕੁਝ ਕਹਿ ਵੀ ਨਹੀਂ ਸਕਦੀ। ਇਹ ਬੁੜਬੁੜਾਉਂਦੇ ਹੋਏ ਅਰਸ਼ ਦੇਰ ਤੱਕ ਰੋਂਦੀ ਰਹੀ। ਕੱਲ੍ਹ ਹੀ ਉਸਨੂੰ ਮੁੰਬਈ ਲਈ ਨਿਕਲਣਾ ਸੀ, ਕਦੇ ਵਾਪਸ ਨਾ ਮੁੜਨ ਦੇ ਲਈ। ਉਸਨੇ ਆਪਣੇ ਆਪ ਨੂੰ ਕਿਸੇ ਤਰ੍ਹਾਂ ਸੰਭਾਲਿਆ। ਛੋਟੇ ਜਿਹੇ ਬੈਗ ਵਿੱਚ ਆਪਣਾ ਸਮਾਨ ਪੈਕ ਕਰ ਲਿਆ। ਗੁਰਤੇਜ ਆਇਆ ਤਾਂ ਉਸਨੂੰ ਦੱਸਣ ਦੀ ਹਿੰਮਤ ਨਹੀਂ ਹੋਈ। ਗੁਰਤੇਜ ਨੇ ਅਰਸ਼ ਦਾ ਪਰੇਸ਼ਾਨ ਚਿਹਰਾ ਦੇਖਿਆ ਤਾਂ ਬੋਲਿਆ, ਤੇਰੀ ਤਬੀਅਤ ਠੀਕ ਨਹੀਂ ਲੱਗ ਰਹੀ ਅਰਸ਼। ਫਿਰ ਉਹ ਕਦੇ ਪਾਣੀ, ਕਦੇ ਚਾਹ ਤਾਂ ਕਦੇ ਕੌਫੀ ਬਣਾ ਕੇ ਲਿਆਉਂਦਾ, ਕਦੇ ਉਸਦਾ ਮੱਥਾ ਸਹਿਲਾਉਂਦਾ। ਡਾਕਟਰ ਨੂੰ ਬੁਲਾਵਾਂ?
ਗੁਰਤੇਜ ਨੇ ਅਰਸ਼ ਨੂੰ ਜ਼ਿਆਦਾ ਬੇਚੈਨ ਦੇਖ ਕੇ ਕਿਹਾ ਤਾਂ ਉਹ ਬੋਲੀ, ਕੁਝ ਨਹੀਂ, ਥੋੜ੍ਹਾ ਸਿਰ ਦਰਦ ਹੋ ਰਿਹਾ, ਸਵੇਰ ਤੱਕ ਠੀਕ ਹੋ ਜਾਵੇਗਾ, ਹੁਣ ਤੁਸੀਂ ਸੌ ਜਾਓ। ਪਰ ਗੁਰਤੇਜ ਨਹੀਂ ਮੰਨਿਆ, ਤੇਲ ਦੀ ਸ਼ੀਸ਼ੀ ਚੱਕ ਲਿਆਇਆ। ਸ਼ੀਸ਼ੀ ਖੋਲ੍ਹੀ ਤਾਂ ਉਸਦਾ ਢੱਕਣ ਫਿਸਲ ਕੇ ਬੈੱਡ ਦੇ ਥੱਲੇ ਪਹੁੰਚ ਗਿਆ। ਢੱਕਣ ਨੂੰ ਚੱਕਣ ਦੇ ਚੱਕਰ ਵਿੱਚ ਉਸਨੂੰ ਥੋੜ੍ਹਾ ਝੁਕਣਾ ਪਿਆ ਤਾਂ ਉਸਦੀ ਨਜ਼ਰ ਬੈੱਡ ਥੱਲੇ ਰੱਖੇ ਬੈਗ 'ਤੇ ਪੈ ਗਈ। ਇਹ ਬੈਗ ਬੈੱਡ ਦੇ ਥੱਲੇ ਕੀ ਕਰ ਰਿਹਾ? ਕੋਈ ਕਿਤੇ ਜਾ ਰਿਹਾ? ਹਾਂ ਗੁਰਤੇਜ, ਕੱਲ੍ਹ ਮੈਂ ਮੁੰਬਈ ਜਾਣਾ। ਜੀਤ ਮੈਨੂੰ ਕੱਲ੍ਹ ਸਵੇਰੇ ਲੈਣ ਇੱਥੇ ਪਹੁੰਚ ਜਾਵੇਗਾ। ਉਹ ਮੇਰੀ ਸਹੇਲੀ ਹੈ ਨਾ ਨਿਮਰਤ, ਉਸਦੀ ਭੈਣ ਦਾ ਵਿਆਹ ਏ। ਉਸਦਾ ਕੋਈ ਨਹੀਂ, ਘਬਰਾ ਰਹੀ ਹੈ ਵਿਚਾਰੀ। ਡਿਪਰੈਸ਼ਨ ਕਾਰਨ ਹਸਪਤਾਲ ਵਿੱਚ ਵੀ ਦਾਖਲ ਰਹੀ। ਸਾਰੀ ਤਿਆਰੀ ਕਰਨੀ ਹੈ, ਇਸ ਲਈ ਮਾਂ ਨੂੰ ਰਿਕੁਐਸਟ ਕੀਤੀ ਕਿ ਜੀਤ ਨੂੰ ਭੇਜ ਕੇ ਮੈਨੂੰ ਬੁਲਾ ਲਵੇ। ਮੇਰੇ ਕੋਲ ਵੀ ਤੁਹਾਨੂੰ ਰਿਕੁਐਸਟ ਕਰਨ ਦੇ ਲਈ ਫੋਨ ਆਇਆ ਸੀ। ਮੈਂ ਕਹਿ ਦਿੱਤਾ ਕਿ ਗੁਰਤੇਜ ਮੈਨੂੰ ਮਨ੍ਹਾ ਨਹੀਂ ਕਰਨਗੇ। ਇੱਕ ਮਹੀਨਾ ਕੀ, ਭਾਵੇਂ 6 ਮਹੀਨੇ ਰੱਖ ਲੈ। ਹੁਣ ਤਾਂ ਸਾਰੇ ਕੰਮ ਆਪ ਕਰਨ ਦੀ ਆਦਤ ਪਾ ਲਈ ਹੈ ਉਹਨਾਂ ਨੇ। ਗੁਰਤੇਜ ਨੂੰ ਇਕੱਲੇ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਸਹੀ ਹੈ ਨਾ? ਕਹਿੰਦੇ ਹੋਏ ਉਹ ਹਲਕੇ ਜਿਹੇ ਮੁਸਕਰਾਈ। ਪਰ ਇੰਨਾ ਪਿਆਰ ਕਰਨ ਵਾਲੇ ਪਤੀ ਗੁਰਤੇਜ ਨਾਲ ਸਭ ਮਨਘੜੰਤ ਕਹਿਣ ਦੇ ਲਈ ਮਜਬੂਰ ਉਹ ਅੰਦਰ ਤੱਕ ਹਿੱਲ ਗਈ। ਪਰ ਇੰਨੇ ਦਿਨ ਮੈਂ ਇਕੱਲੇ ਕਿਵੇਂ? ਮੈਨੂੰ ਕੁਝ ਦੱਸਿਆ ਤਾਂ ਹੁੰਦਾ ਪਹਿਲਾਂ। ਇਕੱਲੇ ਰਹਿਣ ਦੀ ਆਦਤ ਪਾ ਲੈਣੀ ਚਾਹੀਦੀ ਹੈ ਗੁਰਤੇਜ। ਹਰ ਪਾਸਿਓਂ ਆਤਮ ਨਿਰਭਰ ਹੋਣਾ ਚਾਹੀਦਾ ਹੈ। ਅਚਾਨਕ ਕੋਈ ਚਲਾ ਜਾਵੇ ਤਾਂ ਦੂਜਾ ਪਿੱਛੋਂ ਰੋਂਦਾ ਨਾ ਫਿਰੇ, ਸਭ ਕੁਝ ਕਰ ਸਕੇ। ਇਹ ਕਹਿੰਦੇ ਹੋਏ ਉਹ ਹੱਸ ਪਈ। ਚੁੱਪ ਕਰ, ਕਿਹੋ ਜਿਹੀਆਂ ਬੇਸਿਰ ਪੈਰ ਦੀਆਂ ਗੱਲਾਂ ਕਰ ਰਹੀ ਏਂ। ਮੈਂ ਤੈਨੂੰ ਰੋਕ ਨਹੀਂ ਰਿਹਾ। ਕਦੋਂ ਵਾਪਸ ਆਏਂਗੀ ਇਹ ਦੱਸ ਦੇ। ਵਿਆਹ ਦੇ ਲਈ 10 ਦਿਨ ਬਹੁਤ ਨੇ, ਇੱਕ ਮਹੀਨਾ ਜਾ ਕੇ ਕੀ ਕਰਨਾ ਉੱਥੇ? ਪਰ ਠੀਕ ਹੈ, ਜੇ ਜਾਣਾ ਚਾਹੁੰਦੀ ਏਂ ਤਾਂ ਚਲੀ ਜਾ, ਪਰ ਹਰ ਰੋਜ਼ ਮੈਨੂੰ ਫੋਨ ਕਰਨਾ ਪਵੇਗਾ। ਰਾਤ ਬੜੀ ਬੇਚੈਨੀ ਨਾਲ ਬੀਤੀ। ਅਗਲੇ ਦਿਨ ਸਵੇਰੇ 8 ਵਜਦੇ ਹੀ ਜੀਤ ਅਰਸ਼ ਨੂੰ ਲੈਣ ਆ ਗਿਆ। ਕਿੱਥੇ ਨੇ ਦੀਦੀ? ਆਉਂਦੇ ਹੀ ਜੀਤ ਨੇ ਗੁਰਤੇਜ ਨੂੰ ਪੁੱਛਿਆ। ਹਜੇ ਉੱਠੀ ਨਹੀਂ, ਕੱਲ੍ਹ ਤਬੀਅਤ ਕੁਝ ਠੀਕ ਨਹੀਂ ਸੀ ਲੱਗ ਰਹੀ ਉਸਦੀ, ਕੁਝ ਅਜੀਬ ਜਿਹੀਆਂ ਗੱਲਾਂ ਕਰ ਰਹੀ ਸੀ, ਇਸ ਲਈ ਮੈਂ ਹਜੇ ਤੱਕ ਨਹੀਂ ਉਠਾਇਆ, ਗੁਰਤੇਜ ਨੇ ਦੱਸਿਆ। 1 ਵਜੇ ਦੀ ਫਲਾਈਟ ਹੈ ਜੀਜਾ ਜੀ, ਕਿਤੇ ਦੇਰ ਨਾ ਹੋ ਜਾਵੇ। ਹਾਂ, ਮੈਂ ਉਸਨੂੰ ਹੁਣੇ ਉਠਾਉਣ ਹੀ ਜਾ ਰਿਹਾ ਸੀ। ਮੈਨੂੰ ਰਾਤ ਹੀ ਪਤਾ ਲੱਗਿਆ ਕਿ ਉਸਨੇ ਮੁੰਬਈ ਜਾਣਾ ਹੈ। ਚਾਹ ਬਣ ਗਈ ਹੈ, ਤੂੰ ਉਸਨੂੰ ਉਠਾ, ਮੈਂ ਚਾਹ ਲੈ ਕੇ ਆ ਰਿਹਾ। ਦੀਦੀ ਉੱਠੋ, ਮੈਂ ਆ ਵੀ ਗਿਆ। ਤਬੀਅਤ ਠੀਕ ਹੈ ਹੁਣ ਤੁਹਾਡੀ? ਆਪਾਂ ਨੂੰ ਦੇਰ ਹੋ ਜਾਵੇਗੀ, 1 ਵਜੇ ਦੀ ਫਲਾਈਟ ਹੈ। ਜੀਤ ਨੇ ਅਰਸ਼ ਨੂੰ ਜਗਾਇਆ। ਜਿੰਨੀ ਦੇਰ ਹੋਣੀ ਸੀ ਉਹ ਤਾਂ ਹੋ ਚੁੱਕੀ ਹੈ ਜੀਤ, ਹੁਣ ਹੋਰ ਦੇਰ ਕੀ ਹੋਵੇਗੀ? ਕਹਿੰਦੇ ਹੋਏ ਅਰਸ਼ ਉੱਠ ਕੇ ਬੈਠ ਗਈ। ਕਿਉਂ ਤੁਸੀਂ ਇੱਥੇ ਰੁਕ ਕੇ ਇਲਾਜ ਨਹੀਂ ਕਰਵਾਉਣਾ ਚਾਹੁੰਦੇ?
ਕੋਸ਼ਿਸ਼ ਤਾਂ ਕੀਤੀ ਹੀ ਜਾ ਸਕਦੀ ਸੀ। ਕਿਉਂ ਨਹੀਂ ਸਾਰੀਆਂ ਗੱਲਾਂ ਦੱਸ ਦਿੰਦੇ ਜੀਜਾ ਜੀ ਨੂੰ? ਛੋਟਾ ਭਾਈ ਜੀਤ ਉਸਦੇ ਮੋਢਿਆਂ ਨੂੰ ਫੜ ਕੇ ਲਾਚਾਰੀ ਨਾਲ ਬੈਠ ਗਿਆ। ਉਸਦੀਆਂ ਅੱਖਾਂ ਵਿੱਚੋਂ ਹੰਝੂ ਟਪਕਣ ਲੱਗੇ। ਵਕਤ ਬਹੁਤ ਘੱਟ ਹੈ ਮੇਰੇ ਕੋਲ, ਕਿੰਨਾ ਕੁ ਇਲਾਜ ਹੋ ਸਕਦਾ ਸੀ? ਤੈਨੂੰ ਤਾਂ ਪਤਾ ਹੀ ਹੈ, ਮੈਂ ਗੁਰਤੇਜ ਨੂੰ ਟੁੱਟਦੇ ਹੋਏ ਨਹੀਂ ਦੇਖ ਸਕਦੀ। ਗੁਰਤੇਜ ਨੂੰ ਮੇਰੇ ਬਿਨਾਂ ਰਹਿਣ ਦੇ ਲਈ ਤਿਆਰ ਵੀ ਕਰਨਾ ਸੀ, ਇਸ ਲਈ ਮੈਨੂੰ ਆਉਣਾ ਪਿਆ। ਤੂੰ ਸ਼ਾਂਤ ਹੋ ਜਾ ਬਸ। ਅਰਸ਼ ਉਸਦੇ ਹੰਝੂ ਪੂੰਝਣ ਲੱਗੀ, ਜੋ ਰੁਕ ਹੀ ਨਹੀਂ ਸੀ ਰਹੇ। ਜਦੋਂ ਗੁਰਤੇਜ ਦੇ ਕਦਮਾਂ ਦੀ ਆਵਾਜ਼ ਕਮਰੇ ਵੱਲ ਨੂੰ ਆਉਣ ਲੱਗੀ ਤਾਂ ਜੀਤ ਨੇ ਝੱਟ ਦੇਣੇ ਆਪਣੇ ਹੰਝੂ ਦੋਨਾਂ ਹੱਥਾਂ ਨਾਲ ਪੂੰਝ ਲਏ ਤੇ ਇੱਕਦਮ ਨਾਰਮਲ ਦਿਖਣ ਦੀ ਕੋਸ਼ਿਸ਼ ਕਰਨ ਲੱਗਾ। ਅਰਸ਼ ਜਾਂਦੇ ਜਾਂਦੇ ਗੁਰਤੇਜ ਨੂੰ ਠੀਕ ਨਾਲ ਰਹਿਣ, ਖਾਣ ਪੀਣ ਦੀਆਂ ਬਹੁਤ ਸਾਰੀਆਂ ਹਿਦਾਇਤਾਂ ਦੇ ਕੇ ਜਾ ਰਹੀ ਸੀ। ਜ਼ਿਆਦਾ ਫੋਨ ਨਾ ਕਰਿਓ ਮੈਨੂੰ, ਨਹੀਂ ਤਾਂ ਸਾਰੇ ਮੈਨੂੰ ਛੇੜਨਗੇ ਕਿ ਗੁਰਤੇਜ ਤੇਰੇ ਬਿਨਾਂ ਨਹੀਂ ਰਹਿ ਸਕਦਾ। ਠੀਕ ਹੈ ਬਾਬਾ, ਹੁਣ ਉਦਾਸ ਪਰੇਸ਼ਾਨ ਨਾ ਹੋ। ਤੂੰ ਆਪ ਹੀ ਤਾਂ ਐਡਾ ਲੰਬਾ ਪ੍ਰੋਗਰਾਮ ਬਣਾਇਆ, ਆਪਣੇ ਦੋਸਤ ਦੇ ਕੋਲ ਵਿਆਹ 'ਤੇ ਜਾ ਰਹੀ ਏਂ, ਤਾਂ ਖੁਸ਼ੀ-ਖੁਸ਼ੀ ਜਾ। ਮੇਰੀ ਚਿੰਤਾ ਬਿਲਕੁਲ ਛੱਡ ਦੇ, ਮੈਂ ਸਭ ਕੁਝ ਮੈਨੇਜ ਕਰ ਲਵਾਂਗਾ, ਠਾਠ ਨਾਲ ਰਹਾਂਗਾ, ਗੁਰਤੇਜ ਨੇ ਹੱਸਦੇ ਹੋਏ ਕਿਹਾ। ਏਅਰਪੋਰਟ ਦੇ ਅੰਦਰ ਜਾਣ ਦੇ ਲਈ ਜਦੋਂ ਅਰਸ਼ ਨੇ ਗੁਰਤੇਜ ਦਾ ਹੱਥ ਛੱਡਿਆ ਤਾਂ ਉਸ ਨੂੰ ਲੱਗਿਆ ਜਿਵੇਂ ਉਸ ਦੀ ਸਾਰੀ ਦੁਨੀਆ ਹੀ ਪਿੱਛੇ ਛੁੱਟ ਰਹੀ ਹੋਵੇ। ਉਹ ਗੁਰਤੇਜ ਨੂੰ ਆਖਰੀ ਵਾਰ ਜੀ ਭਰ ਕੇ ਦੇਖ ਲੈਣਾ ਚਾਹੁੰਦੀ ਸੀ। ਉਸਨੇ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ ਤੇ ਹੌਲੀ ਜਿਹੇ ਬਾਏ ਕਿਹਾ, ਮੁਸਕਰਾ ਕੇ ਹੱਥ ਹਿਲਾਇਆ ਤੇ ਫਿਰ ਝਟਕੇ ਨਾਲ ਚਿਹਰਾ ਘੁਮਾ ਲਿਆ। ਅੱਖਾਂ ਵਿੱਚ ਉਮੜਦੇ ਬੱਦਲਾਂ ਨੂੰ ਹੰਝੂ ਬਣ ਕੇ ਗਿਰਨ ਤੋਂ ਰੋਕ ਸਕਣਾ ਉਸ ਲਈ ਮੁਸ਼ਕਿਲ ਹੋ ਰਿਹਾ ਸੀ। ਅਰਸ਼ ਨੂੰ ਮੁੰਬਈ ਗਏ ਹਜੇ 2 ਦਿਨ ਹੀ ਬੀਤੇ ਸੀ ਕਿ ਦਫ਼ਤਰ ਵਿੱਚ ਗੁਰਤੇਜ ਨੂੰ ਪਤਾ ਲੱਗਿਆ ਕਿ ਉਸ ਦੀ ਅਗਲੇ ਫਰਾਈਡੇ ਦੀ ਮੁੰਬਈ ਵਿੱਚ ਮੀਟਿੰਗ ਹੈ। ਇਹ ਸੁਣ ਕੇ ਉਹ ਖੁਸ਼ੀ ਨਾਲ ਉਛਲ ਪਿਆ। ਉਸਨੇ 2-3 ਵਾਰ ਟਰਾਈ ਕੀਤਾ ਕਿ ਅਰਸ਼ ਨੂੰ ਦੱਸ ਦੇਵੇ, ਪਰ ਫੋਨ ਹੀ ਨਹੀਂ ਸੀ ਲੱਗ ਰਿਹਾ। ਫਿਰ ਉਸਨੇ ਸੋਚਿਆ ਕਿ ਅਚਾਨਕ ਜਾ ਕੇ ਉਸਨੂੰ ਸਰਪ੍ਰਾਈਜ਼ ਦੇਵਾਂਗਾ। ਮੁੰਬਈ ਪਹੁੰਚਦੇ ਹੀ ਗੁਰਤੇਜ ਨੇ ਜੀਤ ਨੂੰ ਫੋਨ ਕਰਕੇ ਕਿਹਾ, ਅਰਸ਼ ਦਾ ਫੋਨ ਹੀ ਨਹੀਂ ਮਿਲ ਰਿਹਾ, ਮੇਰੀ ਮੁੰਬਈ ਵਿੱਚ ਮੀਟਿੰਗ ਹੈ, ਸੋਚ ਰਿਹਾ ਅਰਸ਼ ਨੂੰ ਸਰਪ੍ਰਾਈਜ਼ ਦੇਵਾਂ। ਉਸਦੀ ਸਹੇਲੀ ਰੁਚੀ ਦਾ ਐਡਰੈਸ ਭੇਜ ਦੇ ਛੇਤੀ ਨਾਲ। ਜੀਜਾ ਜੀ, ਮੈਂ ਏਅਰਪੋਰਟ ਦੇ ਨੇੜੇ ਤੇੜੇ ਹੀ ਹਾਂ, ਮੈਂ ਹੁਣੇ ਆਇਆ ਤੁਹਾਨੂੰ ਲੈਣ, ਕਹਿ ਕੇ ਜੀਤ ਨੇ ਫੋਨ ਕੱਟ ਦਿੱਤਾ ਤੇ ਥੋੜ੍ਹੀ ਦੇਰ ਬਾਅਦ ਹੀ ਏਅਰਪੋਰਟ 'ਤੇ ਪਹੁੰਚ ਗਿਆ। ਚਲੋ ਜੀਜਾ ਜੀ, ਮੈਂ ਤੁਹਾਨੂੰ ਦੀਦੀ ਕੋਲ ਛੱਡ ਦਿੰਨਾ, ਮੈਂ ਵੀ ਉੱਥੇ ਹੀ ਜਾ ਰਿਹਾ, ਬਾਕੀ ਸਭ ਉੱਥੇ ਹੀ ਨੇ, ਉਹ ਹੌਲੀ ਦੇਣੇ ਬੋਲਿਆ। ਕਿੱਥੇ ਖੋਇਆ ਤੂੰ? ਲੱਗਦਾ ਤੇਰਾ ਵੀ ਛੇਤੀ ਵਿਆਹ ਕਰਵਾਉਣਾ ਹੀ ਪਵੇਗਾ, ਗੁਰਤੇਜ ਕੱਲਾ ਹੀ ਬੋਲੀ ਜਾ ਰਿਹਾ ਸੀ।
ਇਹ ਤੂੰ ਮੈਨੂੰ ਕਿੱਥੇ ਲੈ ਆਇਆ? ਟਾਟਾ ਮੈਮੋਰੀਅਲ? ਕੌਣ ਹੈ ਇੱਥੇ? ਕੁਝ ਤਾਂ ਬੋਲ ਜੀਤ, ਗੁਰਤੇਜ ਬਹੁਤ ਹੈਰਾਨ ਜਿਹਾ ਹੋ ਕੇ ਪੁੱਛਣ ਲੱਗਿਆ। ਜੀਤ ਬਿਨਾਂ ਕੁਝ ਬੋਲੇ ਉਸਦਾ ਹੱਥ ਫੜ ਕੇ ਸਿੱਧੇ ਉਸਨੂੰ ਅਰਸ਼ ਦੇ ਕੋਲ ਲੈ ਗਿਆ। ਸੌਰੀ ਦੀਦੀ, ਮੈਂ ਤੁਹਾਨੂੰ ਦਿੱਤਾ ਹੋਇਆ ਵਾਅਦਾ ਪੂਰਾ ਨਹੀਂ ਕਰ ਸਕਿਆ। ਤੇ ਫਿਰ ਫੁੱਟ-ਫੁੱਟ ਕੇ ਰੋ ਪਿਆ। ਨਾ ਚਾਹੁੰਦੇ ਹੋਏ ਵੀ ਅਰਸ਼ ਦੀਆਂ ਅੱਖਾਂ ਜਿਵੇਂ ਗੁਰਤੇਜ ਦਾ ਇੰਤਜ਼ਾਰ ਹੀ ਕਰ ਰਹੀਆਂ ਸੀ, ਮੰਨੋ ਕਹਿ ਰਹੀਆਂ ਹੋਣ, ਤੁਹਾਨੂੰ ਦੇਖ ਕੇ ਹੁਣ ਤਸੱਲੀ ਨਾਲ ਜਾ ਸਕੂੰਗੀ। ਅਰਸ਼ ਨੇ ਗੁਰਤੇਜ ਦਾ ਹੱਥ ਬੜੇ ਜ਼ੋਰ ਨਾਲ ਕੱਸ ਕੇ ਫੜ ਲਿਆ ਤੇ ਫਿਰ ਅਚਾਨਕ ਉਸ ਦੀਆਂ ਹਥੇਲੀਆਂ ਦੀ ਪਕੜ ਢਿੱਲੀ ਪੈਣ ਲੱਗੀ ਤੇ ਉਹ ਬੇਹੋਸ਼ ਹੋ ਗਈ। ਅਰਸ਼, ਤੈਨੂੰ ਕੁਝ ਨਹੀਂ ਹੋਣ ਦਵਾਂਗਾ। ਤੂੰ ਮੈਨੂੰ ਕੁਝ ਕਿਉਂ ਨਹੀਂ ਪਤਾ ਲੱਗਣ ਦਿੱਤਾ? ਡਾਕਟਰ, ਸਿਸਟਰ, ਗੁਰਤੇਜ ਘਬਰਾ ਕੇ ਆਵਾਜ਼ਾਂ ਮਾਰਨ ਲੱਗਿਆ। ਪਲੀਜ਼ ਤੁਸੀਂ ਸਾਰੇ ਬਾਹਰ ਜਾਓ, ਹਿੰਮਤ ਤੋਂ ਕੰਮ ਲਵੋ। ਮੈਂ ਇਹਨਾਂ ਨੂੰ 2-3 ਮਹੀਨੇ ਪਹਿਲਾਂ ਹੀ ਦੱਸ ਦਿੱਤਾ ਸੀ। ਇਹ ਇਲਾਜ ਕਰਵਾਉਣ ਲਈ ਬਹੁਤ ਲੇਟ ਆਏ ਨੇ। ਕੈਂਸਰ ਦੀ ਲਾਸਟ ਸਟੇਜ ਸੀ, ਹੁਣ ਕੁਝ ਨਹੀਂ ਹੋ ਸਕਦਾ। ਐਵੇਂ ਕਿਵੇਂ ਕਹਿ ਸਕਦੇ ਹੋ ਡਾਕਟਰ ਸਾਹਿਬ? ਤੁਹਾਡੇ ਤੋਂ ਨਹੀਂ ਹੋ ਰਿਹਾ, ਇਹ ਅੱਡ ਗੱਲ ਹੈ। ਮੈਂ ਮੇਰੀ ਅਰਸ਼ ਨੂੰ ਇਲਾਜ ਲਈ ਅਮਰੀਕਾ ਲੈ ਕੇ ਜਾਵਾਂਗਾ। ਤੁਸੀਂ ਫੌਰਨ ਡਿਸਚਾਰਜ ਕਰ ਦਵੋ। ਮੈਂ ਤੈਨੂੰ ਕੁਝ ਨਹੀਂ ਹੋਣ ਦਵਾਂਗਾ ਅਰਸ਼, ਮੈਂ ਹੁਣੇ ਆਇਆ। ਉਹ ਬਾਹਰ ਵੱਲ ਨੂੰ ਭੱਜਿਆ। ਜੀ ਜਾਨ ਲਗਾ ਕੇ ਗੁਰਤੇਜ ਨੇ ਅਮਰੀਕਾ ਜਾਣ ਦਾ ਸਾਰਾ ਇੰਤਜ਼ਾਮ ਕਰ ਲਿਆ। 2 ਦਿਨ ਬਾਅਦ ਉਹ ਅਰਸ਼ ਨੂੰ ਲੈ ਕੇ ਫਲਾਈਟ ਵਿੱਚ ਇੱਕ ਉਮੀਦ ਨਾਲ ਉਡਾਨ ਭਰ ਰਿਹਾ ਸੀ। ਤੇਰੇ ਬਿਨਾਂ ਮੈਂ ਵੀ ਨਹੀਂ ਜੀ ਸਕਾਂਗਾ, ਗੁਰਤੇਜ ਨੇ ਅਰਸ਼ ਦੇ ਕੰਨਾਂ ਵਿੱਚ ਹੌਲੀ ਦੇਣੇ ਕਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਸਦੇ ਮੱਥੇ ਨੂੰ ਚੁੰਮ ਲਿਆ। ਪਰ ਅੱਜ ਗੁਰਤੇਜ ਦਾ ਚਿਹਰਾ ਹੰਝੂਆਂ ਨਾਲ ਭਿੱਜਿਆ ਹੋਇਆ ਸੀ। ਅਮਰੀਕਾ ਪਹੁੰਚ ਕੇ ਗੁਰਤੇਜ ਨੇ ਇਲਾਜ ਦੇ ਲਈ ਬਹੁਤ ਵੱਡੇ-ਵੱਡੇ ਡਾਕਟਰਾਂ ਨਾਲ ਸੰਪਰਕ ਕੀਤਾ। ਸ਼ੁਰੂਆਤ ਦੇ ਕੁਝ ਦਿਨ ਤਾਂ ਅਰਸ਼ ਦੀ ਹਾਲਤ ਗੰਭੀਰ ਬਣੀ ਰਹੀ, ਪਰ ਪਰਮਾਤਮਾ ਦੀ ਸਵੱਲੀ ਨਜ਼ਰ, ਗੁਰਤੇਜ ਦੀ ਵਧੀਆ ਦੇਖਭਾਲ ਤੇ ਅਰਸ਼ ਦਾ ਜੀਵਨ ਪ੍ਰਤੀ ਸਕਾਰਾਤਮਕ ਰਵੱਈਏ ਨੇ ਉਸ ਨੂੰ ਹਿੰਮਤ ਦਿੱਤੀ। ਇਲਾਜ ਦੇ ਦੌਰਾਨ ਗੁਰਤੇਜ ਹਰ ਟਾਈਮ ਉਸਦੇ ਨਾਲ ਉਸਦੀ ਦੇਖਭਾਲ ਕਰਦਾ ਰਿਹਾ, ਉਸਦੀ ਹਿੰਮਤ ਵਧਾਈ। ਹੌਲੀ-ਹੌਲੀ ਅਰਸ਼ ਦੀ ਤਬੀਅਤ ਵਿੱਚ ਸੁਧਾਰ ਆਉਣ ਲੱਗਿਆ। ਡਾਕਟਰਜ਼ ਨੇ ਕਿਹਾ ਕਿ ਉਸਦੀ ਰਿਕਵਰੀ ਹੌਲੀ ਹੋ ਰਹੀ ਹੈ, ਪਰ ਸੰਭਵ ਹੈ। ਗੁਰਤੇਜ ਨੇ ਅਰਸ਼ ਨਾਲ ਵਾਅਦਾ ਕੀਤਾ ਕਿ ਉਹ ਉਸਨੂੰ ਕਦੇ ਇਕੱਲਾ ਨਹੀਂ ਛੱਡੇਗਾ। ਇੱਕ ਦਿਨ ਹਸਪਤਾਲ ਦੇ ਬਗੀਚੇ ਵਿੱਚ ਬੈਠੀ ਅਰਸ਼ ਨੇ ਗੁਰਤੇਜ ਦਾ ਹੱਥ ਫੜ ਕੇ ਕਿਹਾ, ਸ਼ਾਇਦ ਮੈਂ ਹਾਰ ਮੰਨ ਚੁੱਕੀ ਸੀ, ਪਰ ਤੁਹਾਡੇ ਪਿਆਰ ਨੇ ਮੈਨੂੰ ਜਿਉਣ ਦੀ ਇੱਕ ਨਵੀਂ ਉਮੀਦ ਦਿੱਤੀ ਹੈ। ਗੁਰਤੇਜ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ, ਪਰ ਇਸ ਵਾਰ ਇਹ ਹੰਝੂ ਖੁਸ਼ੀ ਦੇ ਸੀ। ਇਹ ਗੁਰਤੇਜ ਦੇ ਪਿਆਰ ਅਤੇ ਵਿਸ਼ਵਾਸ ਦਾ ਹੀ ਨਤੀਜਾ ਸੀ ਕਿ ਕੁਝ ਮਹੀਨਿਆਂ ਬਾਅਦ ਅਰਸ਼ ਪੂਰੀ ਤਰ੍ਹਾਂ ਨਾਲ ਠੀਕ ਹੋ ਗਈ। ਦੋਨਾਂ ਨੇ ਤੈਅ ਕੀਤਾ ਕਿ ਜੀਵਨ ਦੇ ਹਰ ਛੋਟੇ ਵੱਡੇ ਪਲ ਮਿਲ ਕੇ ਖੁਸ਼ੀ ਨਾਲ ਬਿਤਾਵਾਂਗੇ, ਇੱਕ ਦੂਜੇ ਤੋਂ ਕਦੇ ਕੁਝ ਨਹੀਂ ਲੁਕੋਵਾਂਗੇ। ਵਾਪਸ ਘਰ ਮੁੜਦੇ ਹੋਏ ਗੁਰਤੇਜ ਨੇ ਅਰਸ਼ ਦੇ ਨਾਲ ਕੁਝ ਦਿਨ ਕਿਤੇ ਘੁੰਮਣ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦਾ ਫੈਸਲਾ ਕੀਤਾ।
ਗੁਰਤੇਜ ਦੇ ਨਾਲ ਘੁੰਮਦੇ ਸਮੇਂ ਅਰਸ਼ ਸੋਚ ਰਹੀ ਸੀ ਕਿ ਸੱਚਮੁੱਚ ਸੱਚਾ ਪਿਆਰ ਹਰ ਮੁਸ਼ਕਿਲ ਨੂੰ ਪਾਰ ਕਰ ਸਕਦਾ ਹੈ ਤੇ ਸਾਨੂੰ ਉਮੀਦ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।